ਸਾਨੂੰ ਅਜਿਹੇ ਬਹੁਤ ਫੋਨ ਆਉਂਦੇ ਹਨ ਕਿ ਸੰਤ ਨੂੰ ਮੰਨਣਾ ਚਾਹੀਦਾ ਹੈ ਜਾਂ ਨਹੀਂ, ਕਿਉਂਕਿ ਜਦ ਵੀ ਅਸੀਂ ਗੁਰਦੁਆਰੇ ਵਿੱਚ ਜਾਂ ਕਿਸੇ ਹੋਰ ਪ੍ਰੋਗਰਾਮ ਦੇ ਵਿੱਚ ਕਿਸੇ ਪ੍ਰਚਾਰਕ ਜਾਂ ਕਥਾ ਵਾਚਕ ਨੂੰ ਸੱਦੀਏ ਤਾਂ ਇਹੀ ਕਹਿੰਦੇ ਹਨ ਕਿ ਸੰਤ ਨੂੰ ਨਹੀਂ ਮੰਨਣਾ, ਕਿਉਂਕਿ ਆਪਣੇ ਗੁਰੂ ਗ੍ਰੰਥ ਸਾਹਿਬ ਵੀ ਸੰਤ ਹਨ, ਇਹੀ ਬ੍ਰਹਮ ਗਿਆਨੀ ਹਨ, ਸਾਧੂ ਹਨ। ਇਸ ਨੂੰ ਹੀ ਮੱਥਾ ਟੇਕੋ ਤੇ ਸਭ ਕੁਛ ਇੱਥੋਂ ਪ੍ਰਾਪਤ ਹੋ ਜਾਵੇਗਾ। ਵੀ ਕਿਸੇ ਹੋਰ ਸੰਤ ਅੱਗੇ ਕਿਸੇ ਕੋਲ ਨਹੀਂ ਜਾਣਾ ਹੈਗਾ। ਪਰ ਉਹੀ ਪ੍ਰਚਾਰਕ, ਕਥਾਵਾਚਕ ਸੰਤਾਂ ਦੇ ਡੇਰਿਆਂ 'ਤੇ ਜਾ ਕੇ ਕਥਾ ਕਰਦੇ ਨੇ, ਉਹ ਸੰਤਾਂ ਦੀ ਵਡਿਆਈ ਕਰਦੇ ਨੇ ਕਿ ਪੂਰਨ ਸੰਤ ਹਨ, ਤੇ ਜਾਂ ਪਿਛਲੇ ਸੰਤਾਂ ਨੂੰ ਵੀ ਵਡਿਆਉਂਦੇ ਹੋਏ ਕਹਿੰਦੇ ਹਨ ਕਿ ਇਹ ਪੂਰਨ ਸੰਤ ਬ੍ਰਹਮ ਗਿਆਨੀ ਸਨ। ਤੇ ਉਹ ਇੱਦਾਂ ਲੋਕਾਂ ਨੂੰ ਗੁੰਮਰਾਹ ਕਿਉਂ ਕਰਦੇ ਨੇ? ਸਿਰਫ ਪੈਸੇ ਦੀ ਖਾਤਰ ਉਹ ਆਪਣੇ ਆਪ ਨੂੰ ਧੋਖਾ ਦਿੰਦੇ ਨੇ, ਨਾਲ ਲੋਕਾਂ ਨੂੰ ਧੋਖਾ ਦਿੰਦੇ ਹਨ ਵੀ ਉਹ ਡੇਰਿਆਂ 'ਚ ਜਾ ਕੇ ਉਹਨਾਂ ਨੂੰ ਉੱਥੋਂ ਵੱਡੀ ਮਾਇਆ ਪ੍ਰਾਪਤ ਹੁੰਦੀ ਹੈ, ਜ਼ਿਆਦਾ ਪੈਸੇ ਮਿਲਦੇ ਹਨ। ਇਸੇ ਤਰ੍ਹਾਂ ਹੀ ਆਪਾਂ ਅੱਜ ਕੱਲ੍ਹ ਜਿਹੜਾ ਸੋਸ਼ਲ ਮੀਡੀਆ ਚੱਲਿਆ ਹੋਇਆ, ਸੋਸ਼ਲ ਮੀਡੀਆ ਉੱਤੇ ਵੀ ਲੋਕ ਸੰਤ, ਮਹਾਂਪੁਰਸ਼, ਬ੍ਰਹਮ ਗਿਆਨੀਆਂ ਬਾਰੇ ਬਹੁਤ ਵਿਰੁੱਧ ਬੋਲਦੇ ਨੇ, ਕਿਉਂਕਿ ਜਦੋਂ ਜਿੰਨਾ ਉਹ ਵਿਰੁੱਧ ਬੋਲਦੇ ਨੇ ਓਨੇ ਉਹਨਾਂ ਦੇ ਵਿਊ ਜ਼ਿਆਦਾ ਹੁੰਦੇ ਨੇ, ਕਿਉਂਕਿ ਜਿਹੜੇ ਜਨਤਾ ਵਾ, ਆਮ ਲੋਕ ਨੇ, ਉਹ ਪਰਮਾਤਮਾ ਨੂੰ ਤਾਂ ਪਹਿਲਾਂ ਹੀ ਨਹੀਂ ਮੰਨ ਕੇ ਰਾਜੀ। ਅਤੇ ਹੁਣ ਜਦੋਂ ਉਹ ਸੋਸ਼ਲ ਮੀਡੀਆ ਉੱਤੇ ਸੰਤਾਂ ਦੇ, ਬ੍ਰਹਮ ਗਿਆਨੀ ਦੇ ਵਿਰੁੱਧ ਸੁਣਦੇ ਨੇ, ਉਹ ਕਹਿੰਦੇ ਨੇ ਵੀ ਵੀ ਪਰਮਾਤਮਾ ਹੈ ਹੀ ਨਹੀਂ, ਵੀ ਜਿਹੜੇ ਸਾਨੂੰ ਇੱਥੇ ਦੱਸਦੇ ਨੇ ਵੀ ਇਹ ਸਹੀ ਬੋਲਦੇ ਨੇ। ਅਤੇ ਹੁਣ ਸੰਤ ਨੂੰ ਮੰਨੀਏ ਜਾਂ ਨਾ ਮੰਨੀਏ, ਇਹ ਇੱਕ ਵੱਡਾ ਸਵਾਲ ਹੁੰਦਾ ਹੈ। ਇਹਦੇ ਬਾਰੇ ਸਾਨੂੰ ਦੱਸੋ।
ਇਹੋ ਜਿਹੇ ਫੋਨ ਸਾਨੂੰ ਬਹੁਤ ਆਉਂਦੇ ਨੇ। ਦੇਖੋ ਜੀ, ਜਿਹੜਾ ਗੁਰੂ ਗ੍ਰੰਥ ਸਾਹਿਬ ਜੀ ਆ, ਇਹ ਸਾਡੇ ਸ਼ਬਦ ਗੁਰੂ ਹਨ, ਜਿਸ ਤੋਂ ਆਪਾਂ ਸਿੱਖਿਆ ਲੈ ਕੇ, ਸੇਧ ਲੈ ਕੇ ਪਰਮਾਤਮਾ ਦੇ ਰਸਤੇ 'ਤੇ ਚੱਲਣਾ ਹੈ। ਸਾਰੀ ਗੁਰਬਾਣੀ ਦਾ ਮੁੱਖ ਮੰਤਵ ਪਰਮਾਤਮਾ ਦੇ ਸਿਮਰਨ ਨਾਲ ਜੋੜਨਾ ਹੈ, ਗੁਰੂ ਨਾਲ ਜੋੜਨਾ ਹੈ, ਗੁਰਬਾਣੀ ਨਾਲ ਜੋੜਨਾ ਹੈ। ਜਦ ਅਸੀਂ ਗੁਰੂ ਨਾਲ ਜੁੜਦੇ ਹਾਂ ਤਾਂ ਸਾਨੂੰ ਪਰਮਾਤਮਾ ਦੀ ਹੋਂਦ ਬਾਰੇ ਗਿਆਨ ਹੁੰਦਾ ਹੈ, ਜਿਸ 'ਤੇ ਗੁਰੂ ਮਿਹਰ ਕਰ ਦਿੰਦੇ ਹਨ, ਜਿਸ ਦੇ ਭਾਗਾਂ ਵਿੱਚ ਲਿਖਿਆ ਹੁੰਦਾ ਹੈ, ਉਹ ਗੁਰੂ ਦੀ ਕਿਰਪਾ ਨਾਲ ਉਸ ਨੂੰ ਪਰਮਾਤਮਾ ਦੇ ਦਰਸ਼ਨ ਹੁੰਦੇ ਹਨ। ਇਹ ਦਰਸ਼ਨ ਕਰੋੜਾਂ ਵਿੱਚੋਂ ਕਿਸੇ ਇੱਕ ਨੂੰ ਹੀ ਹੁੰਦੇ ਹਨ। ਹਰ ਇੱਕ ਪਰਮਾਤਮਾ ਦੇ ਦਰਸ਼ਨ ਨਹੀਂ ਕਰ ਸਕਦਾ। ਕਿੰਨੇ ਪ੍ਰਚਾਰਕ, ਕਥਾਵਾਚਕ ਤੇ ਆਪਾਂ ਰਾਗੀ ਢਾਡੀ ਵੀ ਦੇਖ ਲਓ, ਸਾਰੇ ਕਹਿੰਦੇ ਨੇ ਵੀ ਪਰਮਾਤਮਾ ਦਾ ਨਾਮ ਜਪੋ, ਪਰ ਉਹਨਾਂ ਦਾ ਕਿਹਾ ਕਿਸੇ ਦੇ ਹਿਰਦੇ 'ਚ ਨਹੀਂ ਵਸਦਾ, ਕਿਉਂਕਿ ਹਿਰਦੇ 'ਚ ਉਸੇ ਦਾ ਕਿਹਾ ਵਸੂਗਾ ਜਿਹੜਾ ਖੁਦ ਪਰਮਾਤਮਾ ਦਾ ਸਵਾਸ ਸਵਾਸ ਜੁੜਿਆ ਹੋਇਆ ਵਾ। ਉਹ ਕਹਿੰਦੇ ਨੇ ਵੀ ਜਿਹੜਾ ਸੰਤ ਆ ਇਹ ਦੇਹ ਵਿੱਚ ਹੈ, ਵੀ ਦੇਹ ਨੂੰ ਨਹੀਂ ਮੰਨਣਾ ਆਪਾਂ, ਕਿਉਂਕਿ ਦੇਹ ਆ ਜਿਹੜੀ, ਜਿਹੜਾ ਸਰੀਰ ਆ, ਇਹਨੇ ਇੱਕ ਦਿਨ ਇਸ ਦੁਨੀਆ ਤੋਂ ਚਲੇ ਜਾਣਾ ਹੈ। ਹੁਣ ਆਪਾਂ ਦੁਨੀਆ ਦੀ ਇਤਿਹਾਸ ਦੇਖਦੇ ਹਾਂ, ਜਿੰਨੇ ਵੀ ਕੋਈ ਸੰਤ ਮਹਾਂਪੁਰਸ਼ ਜਾਂ ਯੁੱਗ ਦੇ ਅਵਤਾਰ ਆਏ ਨੇ, ਉਹ ਸਾਰੇ ਦੇਹ ਦੇ ਵਿੱਚ ਆਏ ਨੇ ਤੇ ਇੱਥੋਂ ਚਲੇ ਗਏ ਉਹ। ਤੇ ਜਿਹੜੀ ਆਪਣੀ ਗੁਰੂ ਗ੍ਰੰਥ ਸਾਹਿਬ ਦੀ ਗੁਰਬਾਣੀ ਆ, ਇਹ ਜੁਗੋ ਜੁਗ ਟਾਲਿਆ। ਹਾਂ, ਹੁਣ ਅੱਜ ਜੇ ਸੰਤ ਇੱਕ ਦੇਹ ਵਿੱਚ ਹੈ, ਕਹਿੰਦੇ ਉਹਨੇ ਚਲੇ ਜਾਣਾ ਹੈ, ਚਲੇ ਸਭ ਨੇ ਜਾਣਾ ਹੈ, ਰਹਿਣਾ ਕਿਸੇ ਨੇ ਨਹੀਂ। ਜੋ ਉਪਜਿਓ ਸੋ ਬਿਨਸੈ ਪਰੋ ਆਜ ਕੇ ਕਾਲ। ਜਿਹੜਾ ਇਸ ਜੱਗ 'ਤੇ ਆਇਆ, ਧਰਤੀ 'ਤੇ ਆਇਆ, ਇੱਕ ਦਿਨ ਇੱਕ ਦਿਨ ਉਸਨੇ ਜਾਣਾ ਹੀ ਜਾਣਾ।
ਜਿਹੜੇ ਹੁਣ ਜੇ ਅੱਜ ਇੱਕ ਸੰਤ ਦੇਹ ਦੇ ਵਿੱਚ ਹੈ, ਉਹ ਤੋਂ ਦੁਨੀਆ ਤੋਂ ਚਲੇ ਗਿਆ, ਜਿਹੜਾ ਆਪਣਾ ਗੁਰੂ ਹੈ, ਜਿਹੜੀ ਗੁਰਬਾਣੀ ਹੈ, ਉਹ ਤਾਂ ਜੁਗੋ ਜੁਗ ਅਟੱਲ ਹੈ। ਫਿਰ ਜਿਹਦੇ ਅੱਗੇ ਭਾਗਾਂ 'ਚ ਲਿਖਿਆ ਹੋਊਗਾ, ਅੱਗੇ ਉਸ ਨੂੰ ਪਰਮਾਤਮਾ ਦੀ ਪ੍ਰਾਪਤੀ ਹੋ ਗਈ ਤੇ ਉਹ ਸੰਤ ਬਣ ਜੂ, ਕਿਉਂਕਿ ਪਰਮਾਤਮਾ ਦੀ ਜਿਹੜੀ ਕਿਰਪਾ ਜਦੋਂ ਹੁੰਦੀ ਆ, ਜਦੋਂ ਪਰਮਾਤਮਾ ਦੀ ਕਿਰਪਾ ਹੋ ਜੇ, ਉਹ ਜਿਹੜਾ ਵਿਅਕਤੀ ਆ ਉਹ ਸੰਤ ਬਣਦਾ। ਸਿਮਰਨ ਤਾਂ ਸਾਰੇ ਹੀ ਕਰਦੇ ਨੇ, ਪਰ ਪਰਮਾਤਮਾ ਦਾ ਮੇਲ ਕਿਸੇ ਕਿਸੇ ਨੂੰ ਨਹੀਂ ਹੁੰਦਾ। ਹੁਣ ਗੁਰਬਾਣੀ ਜਿਹੜੀ ਹੈ ਆਪਣੇ ਦੇਹ ਵਾਸਤੇ ਲਿਖੀ ਹੈ। ਹੁਣ ਗੁਰੂ ਗ੍ਰੰਥ ਸਾਹਿਬ ਜੀ ਦੀ ਤਾਬਿਆ ਵਿੱਚ ਜਿਹਨੇ ਬਹਿਣਾ, ਉਹ ਵੀ ਦੇਹ ਵਿੱਚ ਹੀ ਬਹਿਣਾ। ਜਿਹਨੇ ਗੁਰਬਾਣੀ ਸੁਣਨੀ ਆ, ਉਹਨੇ ਦੇਹ ਵਿੱਚ ਸੁਣਨੀ ਆ। ਜਿਹਨੇ ਸਿਮਰਨ ਕਰਨਾ, ਉਹਨੇ ਦੇਹ ਵਿੱਚ ਹੀ ਪੜ੍ਹਨਾ, ਸਿਮਰਨ ਕਰਨਾ ਹੈ। ਉਹ ਸਿਮਰਨ ਕਰਕੇ ਹੀ ਆਖਰ ਇੱਕ ਦਿਨ ਉਸ ਪਰਮਾਤਮਾ ਦੇ ਦਰ 'ਤੇ ਪ੍ਰਵਾਨ ਹੋਣਾ, ਉਹ ਪਰਮਾਤਮਾ ਦੀ ਪ੍ਰਾਪਤੀ ਕਰਨੀ ਹੈ। ਕਿ ਹੋਣੀ ਕਿਹਨੂੰ ਆ? ਜਿਹਤੇ ਉਹਦੀ ਕਿਰਪਾ ਹੋ ਜੇ, ਉਹੀ ਪੂਰਨ ਸੰਤ ਬਣਦਾ ਹੈ। ਜਿਹੜਾ ਹੁਣ ਪੂਰਨ ਸੰਤ ਹੈ, ਉਹ ਕੋਈ ਡੇਰਾ ਨਹੀਂ ਬਣਾਉਂਦਾ, ਉਹ ਇਹ ਮਾਇਆ ਤੋਂ ਨਿਰਲੇਪ ਰਹਿੰਦਾ ਹੈ। ਜਿਸ ਦਾ ਕਿਹਾ ਜੋ ਪੂਰਨ ਸੰਤ ਨੇ ਬੋਲ ਕਰਤੇ, ਜਿਹੜਾ ਉਹਦੀ ਸ਼ਰਨ ਵਿੱਚ ਆ ਗਿਆ ਉਹ ਪੂਰੇ ਹੋ ਜਾਣੇ ਨੇ। ਕਿਉਂਕਿ ਪੂਰਨ ਸੰਤ ਜਦੋਂ ਕਿਸੇ ਨੂੰ ਸਿਮਰਨ ਨਾਲ ਜੋੜਦਾ ਹੈ, ਉਸ ਵਿਅਕਤੀ ਦਾ ਸਿਮਰਨ ਚੱਲਣ ਲੱਗ ਪੈਂਦਾ ਹੈ, ਉਹ ਜਨਮ ਮਰਨ ਦੇ ਗੇੜ 'ਚੋਂ ਬਚ ਜਾਂਦਾ ਹੈ। ਸਾਨੂੰ ਵੀ ਐਸੇ ਪੂਰਨ ਸੰਤ ਦੀ ਭਾਲ ਕਰਨੀ ਚਾਹੀਦੀ ਹੈ। ਸੰਤ ਤਾਂ ਬਹੁਤ ਨੇ, ਪਰ ਪੂਰਨ ਸੰਤ ਕੋਈ ਕੋਈ ਮਿਲਦਾ। ਹੁਣ ਜਿੰਨੇ ਆਪਣੇ ਕਥਾਵਾਚਕ ਜਾਂ ਪ੍ਰਚਾਰਕ ਨੇ, ਉਪਦੇਸ਼ ਤਾਂ ਕਰਦੇ ਨੇ, ਪਰ ਉਹਨਾਂ ਦੇ ਉਹਨਾਂ ਸਿਮਰਨ ਆਪ ਦਾ ਨਹੀਂ ਹੁੰਦਾ। ਤਾਂ ਜਿਹੜਾ ਹੁਣ ਪੂਰਨ ਸੰਤ ਆ, ਉਹ ਕਿਸੇ ਨੂੰ ਆਪਣੇ ਨਾਲ ਨਹੀਂ ਜੋੜਦਾ, ਪੂਰਨ ਸੰਤ ਦਾ ਕਿਹਾ ਆਪਣੇ ਹਿਰਦੇ ਵਿੱਚ ਵਸ ਜਾਂਦਾ। ਆਪਾਂ ਨੂੰ ਥਾਂ ਥਾਂ ਭਟਕਣ ਦੀ ਜਗ੍ਹਾ ਤੇ ਉਹ ਪੂਰਨ ਸੰਤ ਦੀ ਭਾਲ ਕਰਨੀ ਚਾਹੀਦੀ ਆ, ਜਿਸ ਨੇ ਸਿਮਰਨ ਜਦੋਂ ਦਿੱਤਾ ਆਪਾਂ ਨੂੰ, ਉਹ ਆਪਣਾ ਸਵਾਸ ਚੱਲਣ ਲੱਗ ਜਾਂਦਾ, ਆਪਾਂ ਪਰਮਾਤਮਾ ਦੇ ਨਾਲ ਜੁੜ ਜਾਂਦੇ ਹਾਂ ਅਤੇ ਆਪਾਂ ਇਹ ਜਿਹੜਾ ਸੰਸਾਰ ਆ, ਇਹ ਭਵ ਸਾਗਰ ਤੋਂ ਆਪਾਂ ਪਾਰ ਹੋ ਸਕਦੇ ਹਾਂ ਇੱਕ ਪੂਰਨ ਸੰਤ ਦੀ ਕਿਰਪਾ ਨਾਲ। ਜਾਂ ਤਾਂ ਗੁਰੂ ਆਪ ਕਿਸੇ 'ਤੇ ਕਿਰਪਾ ਕਰ ਦੇਵੇ, ਨਹੀਂ ਫਿਰ ਪੂਰਨ ਸੰਤ ਦੀ ਕਿਰਪਾ ਲਓ, ਤਾਂ ਹੀ ਇਸ ਭਵ ਸਾਗਰ ਤੋਂ ਪਾਰ ਹੋਇਆ ਜਾ ਸਕਦਾ। ਸਤਿਨਾਮ ਸ਼੍ਰੀ ਵਾਹਿਗੁਰੂ।